ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ, ਜ਼ਿਲ੍ਹਾ ਬਰਨਾਲਾ, ਮੋਗਾ ਰੋਡ ਤੋਂ ਨੇੜੇ ਹੀ ਰਹਿੰਦਾ ਪਿੰਡ। ਇੱਧਰ ਸਹਿਣਾ ਨੇੜੇ ਰਹਿੰਦਾ ਤੇ ਭਦੌੜ ਰਹਿੰਦਾ ਜੀ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਕੀ ਭਰਾ ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਆ, ਉਹ ਤੇ ਹੈਗਾ ਗੁਰਜੀਤ ਰਾਏ, ਠੀਕ ਹੈ, ਸੇਮ ਹੀ ਆਈਡੀ ਆਪਣੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਸੁਖਵਿੰਦਰ ਸਿੰਘ ਜੀ।
ਪਿੰਡ?
ਚੁੰਗਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈ ਜਾਂਦੇ ਜੀ?
ਨੇੜੇ ਆਪਾਂ ਨੂੰ ਆ ਬਖਤਗੜ੍ਹ ਰਹਿ ਗਿਆ ਜੀ।
ਹਾਂਜੀ।
ਇੱਧਰ ਭੋਤਨਾ ਰਹਿ ਗਿਆ।
ਠੀਕ ਹੈ ਜੀ।
ਇੱਧਰ ਸਹਿਣਾ ਆ ਗਿਆ।
ਠੀਕ ਹੈ ਜੀ।
ਆ ਭਦੌੜ ਨੂੰ ਬਸ ਬਾਗੇ ਇੱਥੇ।
ਠੀਕ ਹੈ ਜੀ।
ਆ ਚੌਂਕ ਪੈ ਗਿਆ ਆਪਣਾ ਵਿਚਾਲੇ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਮੈਂ ਵੀਰੇ ਆਪਣਾ ਚੌਥੇ ਸੂਏ ਸੂਣਾ ਨੇ ਹੁਣ।
ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਬਾਈ?
ਪਿਛਲੇ ਸੂਏ ਵੀਰੇ ਨੇ 11 ਲੀਟਰ ਦੁੱਧ ਦਿੱਤਾ।
ਠੀਕ ਹੈ, 11 ਲੀਟਰ।
ਹਾਂ।
ਤੇ ਰੇਟ ਭਰਾ ਦਾ?
ਰੇਟ ਬਾਈ ਇਹਦਾ ਹੈਗਾ ਲੱਖ ਰੁਪਈਆ।
ਲੱਖ ਰੁਪਈਆ। ਪਿਛਲੇ ਸੂਏ 11 ਲੀਟਰ ਦੁੱਧ ਦਿੱਤਾ ਭਰਾ।
ਹਾਂ ਜੀ।
ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਦਿਨ ਇਹਦੇ 5-7 ਦਿਨ ਰਹਿੰਦੇ ਜੀ?
ਹਾਂ ਬਾਈ, 5-7 ਕੁ ਦਿਨ ਰਹਿੰਦੇ ਆ।
ਦਿਨ ਦੇ ਮੁਤਾਬਕ ਇੱਕ ਦੋ ਦਿਨ ਵੱਧ ਵੀ ਘੱਟ ਵੀ ਲੈ
ਹਾਂ, ਮੈਂ ਬਾਈ ਘਰੇ ਚੋਣ ਵਾਲੀ ਬਹੁਤ ਵਧੀਆ।
ਠੀਕ ਹੈ ਜੀ।
ਆਪਣਾ ਪਿਓ ਨੂੰ ਅਧਰੰਗ ਹੋਇਆ ਕਰਕੇ ਤਾਂ ਵੇਚਣੀ ਨਹੀਂ, ਮੈਂ ਵੇਚਣ ਵਾਲੀ।
ਠੀਕ ਹੈ ਜੀ। ਮਾੜੀ ਜਿਹੀ ਤੋਰ ਕੇ ਦਿਖਾਓ ਜੀ, ਇਧਰੋਂ ਬਾਹਰ ਨੂੰ ਕੱਢ ਲਓ।
ਹਾਂ।
ਲੋ ਭਰਾ, ਦੇਖ ਸਕਦੇ ਹੋ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਆ। ਦਿਨ ਲਊ ਕਰਮਾਂ ਵਾਲੀ ਹਾਲੇ 5-7 ਦਿਨ। ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਸੁੰਗ ਵੀ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤੋਰਾ ਤੁਹਾਡੇ ਸਾਹਮਣੇ ਭਰਾ, ਲੰਮੀ ਤੋਰ ਦਿਓ ਭਰਾ ਇਧਰ ਨੂੰ। ਲਓ ਜੀ, ਪਿੱਠ ਪੁੜਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਮਾੜਾ ਜਿਹਾ ਰੋਕ ਲਓ ਜੀ ਇੱਥੇ, ਮਾੜਾ ਜਿਹਾ ਰੋਕ ਲਓ। ਉਰੇ ਨੂੰ ਖਿੱਚ ਲਓ, ਖਿੱਚ ਲਓ, ਖਿੱਚ ਲਓ, ਉਰੇ ਨੂੰ ਖਿੱਚ ਲਓ, ਕੋਈ ਗੱਲ ਨਹੀਂ। ਇੱਧਰ ਨੂੰ ਕਰ ਲਓ ਜੀ, ਕਰ ਲਓ ਇੱਧਰ ਨੂੰ। ਇੱਕ ਆ ਬੱਚੀ ਜੀ ਲੱਗੀ ਹੋਈ ਥਣ ਦੀ ਆਪਣੀ ਨਾਲ ਮਾੜੀ ਜਿਹੀ।
ਇਹ ਹਾਂ ਹੈਗਾ ਛੋਟਾ ਹੀ ਉਹ।
ਰੋਕ ਲਓ ਮਾੜੀ, ਰੋਕ।
ਦੁੱਧ ਨਹੀਂ ਆਉਂਦਾ ਜੀ ਇਹ ਚ।
ਦੁੱਧ ਆਉਂਦਾ ਨਹੀਂ ਜੀ?
ਨਾ ਜੀ, ਆਉਂਦਾ ਨਹੀਂ।
ਬਸ ਠੀਕ ਹੈ, ਦੱਸਣ ਦਾ ਫਰਜ਼ ਬਣਦਾ ਆਪਣਾ ਭਰਾ, ਕਿਉਂ ਬੰਦਾ ਦੂਰੋਂ ਚੱਲ ਕੇ ਆਉਂਦਾ ਜੀ ਫਿਰ ਮੁੜ ਕੇ।
ਹਾਂ।
ਤੇ ਲਓ ਜੀ, ਬੱਚੀ ਜ਼ਰੂਰ ਲੱਗੀ ਵੀ ਆ ਨਾਲ ਸਾਈਡ ਤੇ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਦਿਖਾ ਦੇ ਮਾਰ ਕੇ।
ਠੀਕ ਹੈ ਜੀ। ਦੁੱਧ ਨਹੀਂ ਬਾਈ ਜੀ ਕਹਿੰਦਾ ਆਉਂਦਾ। ਠੀਕ ਹੈ ਜੀ।
ਨਾ, ਆਉਂਦਾ ਨਹੀਂ, ਦੁੱਧ ਨਹੀਂ ਆਉਂਦਾ।
ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ। ਜ਼ਿਮੀਂਦਾਰ ਭਰਾ ਆਪਣਾ, ਪਿੰਡ ਚੁੰਗਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਜਿਸ ਕਿਸੇ ਨੂੰ ਜ਼ਰੂਰਤ ਆ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.